ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਬਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੱਸੇ?
ਸਤਿ ਸ੍ਰੀ ਅਕਾਲ ਬਾਈ ਡਾਕਟਰ ਸਾਹਿਬ।
ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂ ਬਾਈ, ਵਧੀਆ ਡਾਕਟਰ। ਨਾਮ ਜੱਸਾ ਸਿੰਘ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਆਪਾਂ।
ਇੱਧਰ ਸਲਾਦਪੁਰ ਰਹਿੰਦਾ, ਇੱਧਰ ਗੌਂਟੀ ਰਹਿੰਦਾ, ਭਗਤਾ ਵਿਚਾਲੇ ਹੀ ਆਪਣਾ ਪਿੰਡ।
ਹੂੰ ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਜਰਸੀ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਜਰਸੀ ਆ, ਹਾਂ। ਭਲੂਣ ਸੂਈ ਆ ਡਾਕਟਰ। ਇਹਨੂੰ ਦੋ ਦੂਜਾ ਦਿਨ ਅੱਜ।
ਬੱਚਾ ਕੀ ਦਿੱਤਾ?
ਬੱਚੀ ਹੈਗੀ, ਬੱਚੀ ਬਹੁਤ ਵਧੀਆ ਦਿੱਤੀ ਆ।
ਬੱਚੀ ਬੜੀ ਚੰਗੀ ਆ ਨਾ। ਬੱਚਾ ਬੱਚੀ ਨੂੰ ਜਨਮ ਦਿੱਤਾ।
ਹਾਂ, ਕੁਆਲਿਟੀ ਬਹੁਤ ਚੰਗੀ ਆ।
ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਆ। ਕਿਆ ਬਾਤ ਆ ਬਾਈ।
ਹਾਂ, ਬਹੁਤ ਚੰਗੀ ਆ ਬੱਚੀ।
ਤੇ ਕਿੰਨਾ ਕੁ ਬੋਲਾ ਬੋਲਾ ਫਿਰ ਤਿਆਰ ਆ?
ਬੋਲਾ ਅੱਜ ਹੀ ਆਈ ਆ ਮੇਰੇ ਕੋਲੇ ਹੁਣੀ, ਦੱਸਦੇ ਹੀ ਕਹਿੰਦੇ ਅੱਠ ਨੌ ਕਿਲੋ ਬੋਲਾ ਹੈਗਾ ਗਾ, ਤੜਕੀ ਆਈ ਆਪਣੇ ਕੋਲੇ।
ਓਕੇ ਓਕੇ, ਠੀਕ ਆ ਬਾਈ।
ਹਾਂ, ਆਰਡਰ ਆਰਡਰ ਤਾਂ ਬੜਾ ਸੋਹਣਾ ਹੈਗਾ,
ਆਰਡਰ ਫਿੱਟ ਆ ਹਨਾ। ਹੂੰ ਨੇੜੇ ਤੋਂ ਚੈੱਕ ਕਰ ਲਓ। ਲੇਵਾ ਥਣ ਗੁਲਾਬੀ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬੜਾ ਸੋਹਣਾ ਹੈਗਾ। ਹੂੰ ਠੰਡੀ ਠੰਡੀ ਬਹੁਤ ਆ ਗਈ।
ਖੋਲ ਦੇ ਬਣੀ, ਤੋੜ ਦੇ। ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਹੂੰ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਉਹ ਨਹੀਂ ਕਹਿੰਦੀ। ਹੂੰ
ਸੂਈ ਸਵਾਈ ਬੱਚਾ ਬੱਚੀ ਦੇਤੀ, ਬੱਚੀ ਬਹੁਤ ਚੰਗੀ ਆ। ਬੱਚੀ ਨੇ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹੂੰ
ਬਾਕੀ ਕਲਰ ਬੜਾ ਚੰਗਾ ਬੈਠਦਾ ਹਨਾ।
ਕਲਰ ਬੜਾ ਚੰਗਾ ਪੱਕਾ ਕਰਦਾ, ਬਾਕੀ ਮੂੰਹੋਂ ਦੋ ਦੋ ਆਂਦਾ।
ਮੂੰਹੋਂ ਦੋ ਦੰਦ, ਲਾਲ ਕਲਰ ਆ, ਮੂੰਹੋਂ ਦੋ ਦੰਦ, ਫੇਸ ਦੀ ਬਿਊਟੀ ਕਮਾਲ ਦੀ, ਬੋਦੀ ਬਾਦੀ ਪੂਰੀ ਚੰਗੀ, ਟੋਆ ਟੂਆ ਇੱਕ ਨੰਬਰ ਆ, ਤੋਰਾ ਤੋਰਾ ਐਨ ਓਕੇ ਆ।
ਹਾਂ, ਦੋ ਦੰਦਾ, ਫੇਸ ਫੂਸ ਬੜਾ ਸੋਹਣਾ ਯਾਰ। ਹਾਂ,
ਥਣ ਬੜਾ ਕਮਾਲ ਦਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਬੜਾ ਵਧੀਆ ਲੱਗਿਆ ਥਾਣਾ।
ਚਵਾਈ ਕਿਵੇਂ ਆ?
ਚੋਈ ਚ ਵੀ ਠੀਕ ਆ, ਇੱਕ ਨੰਬਰ ਆ।
ਠੀਕ ਆ। ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਮਾਰ ਦੇ ਬਾਈ, ਧਾਰਾਂ ਮਾਰ। ਮੂਹਰੋਂ ਲੇਵਾ ਇੱਕ ਵਾਰੀ ਚੈੱਕ ਕਰੋ। ਲੈ ਬੜਾ ਫਿੱਟ ਫਿੱਟ ਪਿਆ ਨਾ ਲੇਵਾ ਤਾਂ।
ਕਰਾ ਵੀ ਕਰਾ। ਹਾਂ, ਜਾਵਾਂ ਬੜਾ ਫਿਟਿੰਗ ਵਾਲਾ ਦੇਵਾਗਾ।
ਹੂੰ ਲੈ ਬੱਚਾ ਛੱਡ, ਮੌਜ ਨਾ ਬਹਿ ਜਾ ਕਿ ਨਹੀਂ।
ਹਾਂ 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 ਕੋਈ ਬਾਤ ਨਹੀਂ।
ਹੂੰ ਚੈੱਕ ਕਰੋ, ਚੋਣ ਬੜਾ ਚੰਗਾ ਨਾ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚੋਣ ਬੜਾ ਚੰਗਾ ਗਾ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ ਗੱਲ।
ਹਾਂ ਹਾਂ, ਕੋਈ ਬਾਤ ਨਹੀਂ ਆ ਪੂਰੀ।
ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਮੈਂ ਕਿਹਾ ਪੂਰਾ ਯਾਰ, ਲੈ
ਲੈ ਕਿਆ ਬਾਤ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬੜੀ ਠੰਡੀ ਆ ਕਿ ਨਹੀਂ।
ਬੜੀ ਠੰਡੀ ਆ। ਮੈਂ ਕਿਹਾ
ਹੂੰ ਕਿਆ ਬਾਤ ਆ, ਨਿਬੜਦੀ ਆ ਚਵਾਈ। ਕਿੰਨੀਆਂ ਕੁ ਧਾਰਾਂ ਮਾਰੀਆਂ ਚੋਣ ਦੇਖੋ।
ਮੈਂ ਕਿਹਾ ਪੂਰੀ ਐ ਚੰਗੀ ਆ ਯਾਰ ਪੂਰੀ।
ਹੂੰ ਇੱਕ ਨੰਬਰ ਚਵਾਈ, ਸਹੀ ਗੱਲ ਆ।
ਆਉਂਦੀ ਉੱਠ ਕੇ ਬਹਿ ਜਾ ਦੁਬਾਰੇ, ਐ ਨਹੀਂ ਕੋਈ ਚੱਕਰ ਯਾਰ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ,
ਖੜਕਾ ਸੁਣਦਾ ਯਾਰ ਚਵਾਈ ਦਾ ਤਾਂ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਬਾਕੀ ਅਗਲੇ ਨੇ ਆਪਦੀ ਦੇਖ ਪਰਖ ਕੇ ਲੈਣੀ ਆ, ਕੋਈ ਚੱਕਰ ਨਹੀਂ ਆ।
ਸਹੀ ਗੱਲ ਆ ਬਾਈ।
ਹਾਂ, ਲੇਵਾ ਦਿਖਾ ਡਾਕਟਰ, ਬੜਾ ਸੋਹਣਾ ਫੇਸ, ਫਿੱਟ ਫਿੱਟ ਲੇਵਾਗਾ।
ਹੂੰ ਤਾਂ ਹਾਂ, ਫਿੱਟ ਫਿੱਟ ਲੇਵਾ ਪਿਆ ਲੈ। ਹੂੰ ਬਾਕੀ ਮੁੱਲ ਵੀ ਕੀ ਮੁੱਲ ਰੱਖਿਆ ਨਾ?
ਮੋ ਡਾਕਟਰ ਕੋਈ ਪੰਜਾਹ ਕਰਾ ਲੇ, ਕੋਈ ਬਵੰਜਾ ਕਰਾ ਲੇ, ਸਾਢੇ ਪੰਤਾਲੀ ਹਜ਼ਾਰ ਰੁਪਏ ਲੈਣਾ।
ਠੀਕ ਹੈ ਜੀ, ਸਾਢੇ ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ।
ਹਾਂ, ਮੁੱਲ ਜਿੱਡਾ ਮਰਜ਼ੀ ਕਰਾ ਲੇ, ਜਾਇਜ਼ ਮੁੱਲ ਆ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਆ ਹਨਾ ਬਾਈ, ਆਹ ਮੁੱਲ ਨਹੀਂ ਮਿਲਣਾ।
ਹਾਂ ਹਾਂ, ਘਾਟਾ ਵਾਧਾ ਨਾ ਕਰੇ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਮੁੱਲ ਹੀ ਨਹੀਂ ਬੜਾ ਕਰਿਆ, ਛੋੜ ਜ਼ਰੂਰ ਕਰਾਂਗੇ ਆਪਾਂ।
ਓਕੇ ਓਕੇ ਬਾਈ, ਠੀਕ ਆ ਬਾਈ। ਤੇ ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ,
ਇਹ ਭਲੂਣ ਸੂੰਦੀ ਆ ਡਾਕਟਰ, ਦੋ ਦੰਦ ਦਾ ਮੂੰਹ, ਦੋ ਚਾਰ ਦਿਨ ਲੈ ਜੂਗੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ? ਓਕੇ ਬਾਈ, ਕਿਹੜੀ ਬਰੀਡ ਆ ਇਹ?
ਹਾਂ, ਇਹ ਜਰਸੀ ਦੇ ਯਾਰ ਸ਼ਹਿਰ ਦੇ ਚ ਆ ਗਈ।
ਹੂੰ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਚੀ ਕੱਚੀ ਹੈ ਕੱਲੀ ਮੰਨ ਲਾ। ਹਾਂ,
ਫੇਸ ਫੂਸ, ਕੱਦ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਲੇਵਾ ਲੂਵਾ, ਕੱਲੀ ਕੱਚੀ ਕੱਚੀ ਆ।
ਲੇਵਾ ਲੂਵਾ ਦਿਖਾ ਦੇ। ਵਾਹ ਪੁੱਤ ਨਾ। ਹਾਂ,
ਲੈ ਪਛਾਂ ਤੋਂ ਲੇਵਾ ਚੈੱਕ ਕਰੋ, ਇੱਕ ਨੰਬਰ। ਥਣ ਥੁਣ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ, ਖੋਲ ਦੇ ਤੋਰ ਦੇ।
ਬਹੁਤ ਚੰਗਾ ਹੈਗਾ। ਹੂੰ, ਬੜਾ ਸੋਹਣਾ ਲੇਵਾ ਲੂਵਾ ਹੈਗਾ।
ਹੂੰ ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ।
ਡਰਦੀ ਹੈਗੀ ਮੈਥੋਂ।
ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ। ਬਾਕੀ ਬਰੀਡ ਇੱਕ ਨੰਬਰ ਆ, ਮਿਲਦੀ ਬਹੁਤ ਘੱਟ ਆ, ਜਰਸੀ ਤੇ ਹਰਿਆਣਾ ਦਾ ਮਿਕਸ।
ਵੀੜ ਇੱਕ ਨੰਬਰ ਹੈਗੀ। ਇਹ ਵੀ ਹੁਣੀ ਆਈ ਕਰਕੇ ਡਰਦੀ ਆ, ਹੁਣੀ ਆਈ ਆ ਗੱਡੀ 'ਚੋਂ ਬਸ।
ਓਕੇ ਠੀਕ ਆ ਬਾਈ।
ਹੂੰ,
ਹੂੰ ਬਾਕੀ ਤੋਰਾ ਚੈੱਕ ਕਰੋ, ਲੈ ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਪਿਓਰ ਦੋ ਦੰਦ ਆ ਬੱਚੀ,
ਓਕੇ ਬਾਈ। ਹੂੰ ਕੀ ਮੁੱਲ ਆ ਫਿਰ ਅੱਜ ਦੀ ਘੜੀ ਜਾਇਜ਼ ਆ?
ਪੁਲੀ ਪੁਲੀ ਬਹੁਤ ਆ ਬੱਚੀ। ਉਹ ਡਰਦ ਕੋਈ ਉਹ ਜਮੇ ਨਹੀਂ ਕੁਛ ਕਹਿੰਦੀ, ਮਾਲਕਾਂ ਦੇ ਘਰੋਂ ਹੱਥ ਹੁੱਥ ਫੇਰ ਕੇ ਆਪਾਂ ਵਧੀਆ ਹੋ ਗਈ।
ਕੀ ਮੁੱਲ ਆ ਮੈਂ ਕਿਹਾ ਅੱਜ ਦੀ ਘੜੀ ਫਿਰ?
ਅੱਜ ਡਾਕਟਰ ਪਚਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ, ਬਸ ਹੋਰ ਛੱਪਾ ਹੀ ਹੋਊਗਾ।
ਮਾਨਤਾਨ ਹੋ ਜੂ। ਠੀਕ ਆ ਬਾਈ,
ਜਾਨ ਵਾਲੀ ਬੱਚੀ ਆ, ਕੋਈ ਐ ਨਾ ਕਹੇ।
ਸਹੀ ਗੱਲ ਆ ਬਾਈ।
ਹਾਂ
ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ,
ਜਮਾ ਜਾਇਜ਼ ਮੁੱਲ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਨਹੀਂ ਬਾਹਲਾ ਨਹੀਂ ਮੁੱਲ ਰੱਖਿਆ, ਸਫਾਈ ਸਫੂਈ ਤਾਂ ਬਾਹਲੀ ਹੈਗੀ,
ਲੇਵੇ ਦੀ ਸਫਾਈ ਸਫੂਈ ਬੜੀ ਹੈ, ਬਹੁਤ ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਹੈ। ਕੱਲੀ ਕੱਚੀ ਕੱਚੀ ਢਿੱਲਾਂ ਬਹੁਤ ਦਿਖਾਉਂਦੀ ਆ, ਗੁਲਾਬੀ ਥਣ, ਕੱਲਾ ਕੱਲਾ ਥਣ।
ਬਹੁਤ ਪੰਗਾ ਹੈ ਤਾਂ।
ਆ ਵੀ ਵੈੜ ਚੰਗੀ ਆ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।